ਫਿਰੇ CID ਲਿਖਦੀ ਰਿਪੋਰਟ ਹੈ, ਹੱਕ ਲੈਣ ਲਈ ਨਗਾਰੇ ਲਾਉਂਦਾ ਚੋਟ ਹੈ। ਉਹਦੇ ਦਿਲ 'ਚ ਨਾ ਰਤਾ ਜਿੰਨੀ ਖੋਟ ਹੈ, ਤਾਈਓ ਭਿੰਡਰਾਂ ਵਾਲੇ ਤੋਂ ਸਰਕਾਰ ਡਰ ਗਈ। ਉਹਦੀ ਸ਼ੇਰ ਜਿਹੀ ਦਹਾੜ ਅੱਖ ਬਾਜ ਵਰਗੀ।
ਲੋਕ ਮੰਨਦੇ ਨੇ ਮੁਖੀ ਟਕਸਾਲ ਦਾ, ਕੋਈ ਨਾ ਹਾਜ਼ਰ ਜਵਾਬ ਉਹਦੇ ਨਾਲ ਦਾ। ਜਿਹਦੇ ਹੱਥ ਵਿੱਚ ਤੀਰ ਰੂਪ ਕਾਲ ਦਾ, ਝੰਡੇ ਕੇਸਰੀ ਦੇ ਥੱਲੇ ਡਟ ਕੇ ਖਲੋ ਗਿਆ। ਇੰਜ ਲੱਗਦਾ ਪੰਜਾਬ ਸਾਰਾ ਬਾਗੀ ਹੋ ਗਿਆ।
ਫਿਰੇ CID ਲਿਖਦੀ ਰਿਪੋਰਟ ਹੈ, ਹੱਕ ਲੈਣ ਲਈ ਨਗਾਰੇ ਲਾਉਂਦਾ ਚੋਟ ਹੈ। ਉਹਦੇ ਦਿਲ 'ਚ ਨਾ ਰਤਾ ਜਿੰਨੀ ਖੋਟ ਹੈ, ਤਾਈਓ ਭਿੰਡਰਾਂ ਵਾਲੇ ਤੋਂ ਸਰਕਾਰ ਡਰ ਗਈ। ਉਹਦੀ ਸ਼ੇਰ ਜਿਹੀ ਦਹਾੜ ਅੱਖ ਬਾਜ ਵਰਗੀ।
ਲੋਕ ਮੰਨਦੇ ਨੇ ਮੁਖੀ ਟਕਸਾਲ ਦਾ, ਕੋਈ ਨਾ ਹਾਜ਼ਰ ਜਵਾਬ ਉਹਦੇ ਨਾਲ ਦਾ। ਜਿਹਦੇ ਹੱਥ ਵਿੱਚ ਤੀਰ ਰੂਪ ਕਾਲ ਦਾ, ਝੰਡੇ ਕੇਸਰੀ ਦੇ ਥੱਲੇ ਡਟ ਕੇ ਖਲੋ ਗਿਆ। ਇੰਜ ਲੱਗਦਾ ਪੰਜਾਬ ਸਾਰਾ ਬਾਗੀ ਹੋ ਗਿਆ।
ਕਹਿੰਦਾ ਟੇਕ ਰੱਖੋ ਤਖਤ ਅਕਾਲ ਦੀ, ਕੀ ਸਿਫਤ ਨਿਰਾਲੀ ਉਹਦੀ ਚਾਲ ਦੀ। ਕੱਦ ਸਰੂ ਜਿਹਾ ਗੱਲ ਹੈ ਕਮਾਲ ਦੀ, ਜਿਹੜੇ ਸੁਣੇ ਉਹਦਾ ਕੇਰਾਂ ਪ੍ਰਚਾਰ ਲੈਂਦੇ ਨੇ, ਚੁੱਕ ਹੱਥਾਂ 'ਚ ਜਵਾਨ ਹਥਿਆਰ ਲੈਂਦੇ ਨੇ।
ਧੌਣ ਗਿੱਠ ਲੰਮੀ ਪਤਲਾ ਸਰੀਰ ਹੈ, ਧੌਣ ਗਿੱਠ ਲੰਮੀ ਪਤਲਾ ਸਰੀਰ ਹੈ, ਬੜੀ ਉਸ ਦੀ ਜੋਸ਼ੀਲੀ ਤਕਰੀਰ ਹੈ। ਫੱਬੇ ਢਾਗ ਉਹਦੀ ਉੱਤੇ ਸ਼ਮਸ਼ੀਰ ਹੈ। ਖੂਨ ਨੇਤਰਾਂ ਚੋਂ, ਖੂਨ ਨੇਤਰਾਂ ਚੋਂ, ਖੂਨ ਨੇਤਰਾਂ ਚੋਂ ਜਿਹਦੇ ਗੈਰਤ ਦਾ ਚੋ ਗਿਆ। ਇੰਜ ਲੱਗਦਾ ਪੰਜਾਬ ਸਾਰਾ ਬਾਗੀ ਹੋ ਗਿਆ।
ਆ ਕਰੇ ਜੱਥਾ ਲੈ ਕੇ ਥਾਂ ਥਾਂ ਦੀਵਾਨਿਓ, ਕਰੇ ਜੱਥਾ ਲੈ ਕੇ ਥਾਂ ਥਾਂ ਦੀਵਾਨਿਓ, ਪੌਲ ਖੰਡੇ ਵਾਲੀ ਤੁਰਿਆ ਛਕਾਣਿਓ, ਸਿੱਧਾ ਹੋ ਗਿਆ ਅਖੀਰ ਛਾਤੀ ਤਾਣਿਓ। ਹਰ ਹਿਰਦੇ ਦਲੀਲ ਉਹਦੀ ਘਰ ਕਰ ਗਈ। ਉਹਦੀ ਸ਼ੇਰ ਜਿਹੀ ਦਹਾੜ, ਉਹਦੀ ਸ਼ੇਰ ਜਿਹੀ ਦਹਾੜ ਅੱਖ ਬਾਜ ਵਰਗੀ।
ਇੱਕ ਬੁਲਟ ਤੇ ਤਿੰਨ ਅਸਵਾਰ ਨੇ, ਹੋਏ ਫਿਰਦੇ ਉਹ ਤਿਆਰ ਬਰ ਤਿਆਰ ਨੇ। ਹੱਸ ਸਿਰ ਨੇ ਧਰਮ ਹਿੱਤ ਵਾਰ ਨੇ, ਕਹਿੰਦੇ ਕਾਦਰ ਜਦੋਂ ਵੀ ਕਿਤੇ ਟੋਟ ਹੋ ਗਿਆ, ਇੰਜ ਲੱਗਦਾ ਪੰਜਾਬ ਸਾਰਾ ਬਾਗੀ ਹੋ ਗਿਆ।
ਓ ਨੀਲੀ ਸਿਰ ਟਕਸਾਲੀ ਗੋਲ ਪੱਗ ਹੈ, ਸਿਰ ਟਕਸਾਲੀ ਗੋਲ ਪੱਗ ਹੈ, ਉਹਦੇ ਨੇਤਰਾਂ 'ਚ ਗੈਰਤ ਦੀ ਅੱਗ ਹੈ। ਉਹਦੀ ਵੀਰਤਾ ਦਾ ਜਜ਼ਬਾ ਅਲੱਗ ਕਲੀ ਅਣਖ ਦੀ ਮਾਨੋ ਜੋਬਨ ਤੇ ਭਰ ਗਈ, ਓਹਦੀ ਸ਼ੇਰ ਜਹੀ ਦਹਾੜ ਅੱਖ ਬਾਜ਼ ਵਰਗੀ।
ਭਾਵੇਂ ਰਾਜਨੀਤੀ ਆਗੂ ਕਈ ਗੱਦਾਰ ਨੇ, ਭਾੜਾ ਪਾ ਕੇ ਖਰੀਦੇ ਸਰਕਾਰ ਨੇ, ਬਾਕੀ ਸਿੱਖ
ਸਾਰੇ ਕੌਮੀ ਪਹਿਰੇਦਾਰ ਨੇ।
ਸੱਚ ਸ਼ਹਿਰ ਸਭਰਾਈਆ ਕਾਵਿ ਚ ਪਰੋ ਗਿਆ।
ਇੰਜ ਲੱਗਦਾ ਪੰਜਾਬ ਸਾਰਾ ਬਾਗੀ ਹੋ ਗਿਆ।